ਠੀਕ ਹੈ ਕਿ ਸੰਗਤਾਂ ਨੇ ਸਾਡੇ 'ਤੇ ਬਹੁਤ ਵੱਡਾ ਵਿਸ਼ਵਾਸ ਕੀਤਾ, ਉਹਨਾਂ ਅੰਮ੍ਰਿਤਪਾਲ ਨੂੰ ਐਮ ਪੀ ਬਣਾਇਆ, ਪਰ ਮੇਰਾ ਖਿਆਲ ਹੈ ਕਿ ਇਹ ਸਰਕਾਰਾਂ ਦੀਆਂ ਜਿਹੜੀਆਂ ਕੋਝੀਆਂ ਨੀਤੀਆਂ, ਕਾਨੂੰਨ ਤੋਂ ਬਾਹਰ ਜਾ ਕੇ ਉਹਨਾਂ ਨੂੰ ਅੰਦਰ ਰੱਖਣਾ, ਉਹਨਾਂ ਨੂੰ ਹਲਕੇ 'ਚ ਕੰਮ ਨਾ ਕਰਨ ਦੇਣਾ, ਤੇ ਮੇਰਾ ਖਿਆਲ ਹੈ ਕਿ ਜੇ ਬਾਹਰ ਹੁੰਦੇ ਤੇ ਅੱਜ ਪੰਜਾਬ ਦੇ ਜਿਹੜੇ ਹੜ੍ਹਾਂ 'ਚ ਜਾਂ ਪੰਜਾਬ ਦੇ ਜਿਹੜੇ ਮੁੱਦੇ ਆ ਬੇਅਦਬੀ ਵਾਲੇ, ਉਹ ਸੰਸਦ 'ਚ ਉਠਾ ਕੇ ਕੋਈ ਨਾ ਕੋਈ ਉਹਨਾਂ ਦਾ ਹੱਲ ਕਰਵਾਉਣ ਦੀ ਨੇੜੇ ਪਹੁੰਚਦਾ ਮਸਲਾ। ਇਹ ਜਿਹੜੀ ਕਿ ਉਹਨਾਂ ਦੀ ਆਵਾਜ਼, ਜਿਹੜੀ ਸੱਚ ਦੀ ਆਵਾਜ਼ ਆ, ਜਿਹੜੇ ਪੰਜਾਬ ਦੇ ਲੋਕਾਂ ਦੀ ਆਵਾਜ਼ ਆ, ਪੰਜਾਬ ਦੇ ਹੱਕਾਂ ਦੀ ਆਵਾਜ਼ ਆ, ਉਹਨੂੰ ਇਹ ਦਬਾ ਕੇ ਰੱਖਣਾ ਚਾਹੁੰਦੇ ਆ, ਜੇਲ੍ਹਾਂ 'ਚ ਬੰਦ ਕਰਕੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹੋਰ ਵੀ ਜਿਹੜਾ ਕੋਈ ਪੰਜਾਬ ਦਾ ਨੌਜਵਾਨ ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਮਸਲਿਆਂ ਦੀ, ਸਰਕਾਰ ਦੀਆਂ ਗਲਤ ਨੀਤੀਆਂ ਦਾ ਵਿਰੋਧ ਕਰਦਾ, ਉਹਨੂੰ ਜਾਂ ਤਾਂ ਕਤਲ ਆ ਅਤੇ ਜਾਂ ਫਿਰ ਜੇਲ੍ਹਾਂ ਵਾ। ਹੁਣ ਉਹ ਜਿਹੜਾ ਸਹਿਣੇ ਵਾਲਾ ਸਰਪੰਚ ਆ ਸੁਖਵਿੰਦਰ ਸਿੰਘ ਕਲਕੱਤਾ, ਉਹ ਉਹਦਾ ਵੀ ਇਹੋ ਹੀ ਕਸੂਰ ਸੀ ਕਿ ਉਹ ਲੋਕਾਂ ਦੀ ਗੱਲ ਕਰਦਾ ਸੀ, ਸਰਕਾਰ ਦੀਆਂ ਨਾਕਾਮੀਆਂ, ਸਰਕਾਰ ਦੀਆਂ ਕਮਜ਼ੋਰੀਆਂ, ਜੋ ਤੁਸੀਂ ਹੁਣੇ ਇੱਥੇ ਗੱਲ ਕਰ ਰਹੇ ਸੀ ਕਿ ਫਿਰੌਤੀਆਂ, ਇਹ ਜਿਹੜਾ ਗੈਂਗਸਟਰਵਾਦ ਆ, ਇਹ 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 ਤਾਂ ਸਰਕਾਰਾਂ ਦਾ ਕੰਮ ਹੁੰਦਾ ਨਾ ਕਿ ਲਾਅ ਐਂਡ ਲੋਕਾਂ ਦੀ ਸੁਰੱਖਿਆ ਦਾ ਜ਼ਿੰਮੇਵਾਰੀ ਸਰਕਾਰ ਦੀ ਆ, ਅਤੇ ਸਰਕਾਰ ਕਿੱਥੇ ਆ? ਜੇ ਅੱਜ ਕਹਿ ਰਹੇ ਕਿ ਅੰਮ੍ਰਿਤਪਾਲ ਦੇ ਆਉਣ ਨਾਲ ਜਾਂ ਇਹਨਾਂ ਦੇ ਇਲੈਕਸ਼ਨ ਜਿੱਤਣ ਨਾਲ ਹਾਲਤ ਖਰਾਬ ਖਰਾਬ ਹੋ ਜਾਣਗੇ, ਹਾਲਤ ਪਹਿਲਾਂ ਕਿਹੜੇ ਚੰਗੇ ਆ? ਅੰਮ੍ਰਿਤਪਾਲ ਤਿੰਨ ਸਾਲ ਤੋਂ, ਢਾਈ ਸਾਲ ਤੋਂ, ਪੌਣੇ ਤਿੰਨ ਸਾਲ ਤੋਂ ਅੰਦਰ ਆ, ਅਤੇ ਜੇ ਉਹ ਉਹਦੇ ਉਹਦੇ ਉੱਥੇ ਰਹਿਣ ਨਾਲ ਹਾਲਾਤ ਚੰਗੇ ਹੋ ਜਾਂਦੇ ਤਾਂ ਅਸੀਂ ਮੰਨ ਲੈਂਦੇ, ਪਰ ਮੇਰਾ ਖਿਆਲ ਉਹ ਜਿੰਨਾ ਚਿਰ ਇੱਥੇ ਰਿਹਾ ਵਾ ਓਨਾ ਚਿਰ ਪੰਜਾਬ ਦੇ ਹਾਲਾਤ, ਜੇ ਉਹਦਾ ਤੁਸੀਂ ਡਾਟਾ ਕੱਢ ਕੇ ਕ੍ਰਿਮੀਨਲ ਉਹ ਸਾਰੀਆਂ ਚੀਜ਼ਾਂ, ਉਸ ਟਾਈਮ 'ਤੇ ਹਾਲਾਤ ਬਹੁਤ ਵਧੀਆ ਘੱਟ ਰਹੇ, ਵਧੀਆ ਸੀਗੇ। ਉਦੋਂ ਬਾਅਦ 'ਚ ਉਹਨਾਂ ਦੇ ਜਾਣ ਤੋਂ ਬਾਅਦ 'ਚ ਹੁਣ ਜਿਹੜੇ ਆ ਕਿ ਬਹੁਤ ਬਦਤਰ ਹਾਲਾਤ ਆ। ਹਰੇਕ ਬੰਦਾ ਆਪਣੇ ਆਪ ਨੂੰ ਇਹ ਮਹਿਸੂਸ ਕਰਦਾ ਕਿ ਮੇਰੇ ਨਾਲ ਪਤਾ ਨਹੀਂ ਕਿਹੜੀ ਘਟਨਾ ਵਾਪਰ ਗਈ।
ਭਾਈ ਸਾਹਿਬ ਜੀ, ਹਮੇਸ਼ਾ ਹੀ ਧਰਮ ਦੇ ਜੈਕਾਰਿਆਂ 'ਚ ਤੇ ਰਾਸ਼ਨ ਦੇ ਲਾਰਿਆਂ 'ਚ ਗਰੀਬ ਦੇ ਕੋਲ ਵੋਟ ਲਈ ਜਾਂਦੀ ਆ। ਗਰੀਬ ਦੇ ਜਿਹੜੇ ਹਾਲਾਤ ਨੇ ਉਹ ਬੱਤਰ ਦਿਨੋਂ ਦਿਨ ਬੱਤਰ ਹੁੰਦੇ ਨੇ, ਪਰ ਜਿਹੜੀਆਂ ਰਾਜਨੀਤਿਕ ਪਾਰਟੀਆਂ ਜਿੱਤ ਕੇ ਆਪਣੇ ਹਾਲਾਤ ਸੁਧਾਰ ਲੈਂਦੀਆਂ ਨੇ, ਪਰ ਉਹਨਾਂ ਦੇ ਹਾਲਾਤ ਨਹੀਂ ਸੁਧਰਦੇ।
ਇਹ ਇਹੋ ਜਿਹੀ ਬਹੁਤ ਵੱਡੀ ਬਦਕਿਸਮਤੀ ਹੈ ਸਾਡੀ ਕਿ ਸਾਨੂੰ ਇਹ ਇਹੋ ਜਿਹੇ ਇਹਨਾਂ ਨੇ ਇੱਕ ਅਸੀਂ ਜਿਹੜਾ ਸਾਡਾ ਸੂਬਾ ਗੁਰੂ ਮਹਾਰਾਜ ਨੇ ਸਾਨੂੰ ਦਾਤਿਆਂ ਦਾ ਬਣਾਇਆ ਸੀ, ਅਸੀਂ ਕਿਸੇ ਨੂੰ ਦੇਣ ਦੇ ਵੰਡਣ ਵਾਲੇ ਸੀਗੇ, ਨਾ ਕਿ ਅਸੀਂ ਮੰਗਣ ਵਾਲੇ ਸੀ। ਸਾਡੀ ਇਹਨਾਂ ਨੇ ਰਾਜਨੀਤਿਕ ਪਾਰਟੀਆਂ ਨੇ ਇਹੋ ਜਿਹੀਆਂ ਪਾਲਿਸੀਆਂ ਆਪਣੇ ਪਰਿਵਾਰਵਾਦ ਨੂੰ ਅੱਗੇ ਵਧਾਉਣ ਵਾਸਤੇ ਰਾਜਨੀਤੀ ਨੂੰ ਇੱਕ ਧੰਦਾ ਬਣਾ ਲਿਆ। ਲੋਕਾਂ ਨੂੰ ਝੂਠੇ ਲਾਲਚ ਦੇ ਕੇ ਮੁੜ ਕੇ ਉਹ ਵੀ ਪੂਰੇ ਨਹੀਂ ਹੁੰਦੇ। ਕਿਸੇ ਨੂੰ ਬਿਜਲੀ ਦਾ ਲਾਲਚ ਦਿੱਤਾ, ਜਿਹੜੀਆਂ ਸਾਡੀਆਂ ਲੋੜਾਂ ਹੀ ਨਹੀਂ ਗੀਆਂ, ਉਹ ਮਸਲੇ ਲੋਕਾਂ ਨੂੰ ਇਹ ਗਲਤ ਪਾਸੇ ਲਾ ਕੇ ਪੰਜਾਬ ਦੀ ਆਰਥਿਕਤਾ ਨੂੰ ਪ੍ਰਭਾਵ ਤਬਾਹ ਕੀਤਾ ਜਾ ਰਿਹਾ, ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹਨਾਂ ਦੇ ਜਿਹੜੇ ਲਾਰੇ ਲੱਪੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਜਿਹੜੇ ਸਾਨੂੰ ਇਹ ਲਾਲਚ ਦਿੰਦੇ ਆ, ਇਹਨਾਂ ਨੇ ਆਪਣੇ ਘਰ ਤੋਂ ਲਿਆ ਕੇ ਤਾਂ ਕੁਛ ਨਹੀਂ ਦੇਣਾ, ਇਹ ਕਰਜ਼ਾ ਚੁੱਕ ਚੁੱਕ ਕੇ ਤੁਹਾਡੇ ਮੁੜ ਕੇ ਤਾਰਨਾ ਵੀ ਤੁਹਾਨੂੰ ਪੈਣਾ। ਇਸ ਕਰਕੇ ਇਹਨਾਂ ਦੀਆਂ ਗੱਲਾਂ 'ਚ ਨਾ ਆਈਏ, ਆਪਾਂ ਪੰਜਾਬ ਦੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਸਮਝੀਏ। ਇਹੋ ਜਿਹੀਆਂ ਜਿਹੜੀਆਂ ਇਹ ਜਿਹੜੀਆਂ ਸਾਨੂੰ ਮੁਫਤ ਦੀਆਂ ਮੁਫਤਖੋਰੀ ਵੱਲ ਲੈ ਕੇ ਜਾ ਰਹੇ ਆ, ਉਹਦੇ 'ਚੋਂ ਕੁਛ ਨਹੀਂ ਨਿਕਲਣਾ। ਉਹ 'ਚੋਂ ਸਾਡੀ ਵੀ ਬਰਬਾਦੀ। ਸਾਨੂੰ ਚੰਗੀ ਐਜੂਕੇਸ਼ਨ, ਚੰਗਾ ਸਿੱਖਿਆ ਪ੍ਰਬੰਧ ਦਾ ਹੋਣਾ, ਚੰਗੀ ਸਿਹਤ ਸੇਵਾਵਾਂ ਹੋਣੀਆਂ ਚਾਹੀਦੀਆਂ, ਉਹ ਲਾਅ ਐਂਡ ਵਧੀਆ ਹੋਣਾ ਚਾਹੀਦਾ, ਉਹਨਾਂ ਵਾਸਤੇ ਕੰਮ ਕਰਨਾ ਚਾਹੀਦਾ, ਨਾ ਕਿ ਸਾਨੂੰ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੀ ਲੋੜ ਹੈ।
ਲਾਸਟ ਦੇ ਵਿੱਚ ਸਵਾਲ ਹੈ, ਇੱਕ ਪਾਸੇ ਸਰਮਾਏਦਾਰ ਪਾਰਟੀਆਂ ਨੇ, ਇੱਕ ਪਾਸੇ ਤੁਸੀਂ ਪਹਿਲੀ ਵਾਰ ਜਿਹੜੀ ਆ ਚੋਣ ਲੜ ਰਹੇ ਜੋ, ਕਿੱਦਾਂ ਦਾ ਮੁਕਾਬਲਾ ਰਹੇਗਾ ਤੇ ਕਿੰਨੀ ਕੁ ਤੁਸੀਂ ਟੱਕਰ ਦੇ ਪਾਓਗੇ ਉਹਨਾਂ ਨੂੰ?
ਵੋਟਰਾਂ ਨੂੰ ਸੁਨੇਹਾ ਕੀ ਹੈ?
ਮੇਰਾ ਖਿਆਲ ਹੈ ਕਿ ਜਿਹੜੀਆਂ ਸਰਮਾਏਦਾਰੀ ਆ ਨਾ, ਇੱਕ ਇਹ ਰਾਜਨੀਤੀ ਨੂੰ ਇਹਨਾਂ ਨੇ ਧੰਦਾ ਬਣਾ ਲਿਆ ਕਿ ਪੈਸਾ ਖਰਚੋ ਤੇ ਲੋਕਾਂ ਨੂੰ ਬੁੱਧੂ ਬਣਾ ਕੇ ਤੇ ਗੱਦੀ ਤੇ ਬਹਿ ਜਾਓ ਤੇ ਮੁੜ ਕੇ ਲੋਕਾਂ ਨੂੰ ਲੁੱਟ ਕੇ ਤੇ ਉਹ ਜੇ ਉਹ ਤੋਂ ਦਸ ਵੀਹ ਗੁਣਾ ਵੱਧ ਵਧਾਓ ਆਪਣਾ ਪੈਸਾ। ਇਹ ਚੀਜ਼ ਹੈ ਕਿ ਅਸੀਂ ਪਹਿਲਾਂ ਵੀ ਜਦੋਂ ਇਲੈਕਸ਼ਨ ਲੜੀ, ਸਾਡੇ ਕੋਲੋਂ ਉਦੋਂ ਵੀ ਇਹ ਲੋਕਾਂ ਨੇ ਲੜੀ, ਸੰਗਤਾਂ ਦੇ ਸਹਿਯੋਗ ਨਾਲ ਲੜੀ, ਤੇ ਹੁਣ ਵੀ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਹੀ, ਅਸੀਂ ਕਿਸੇ ਵੱਡਿਆਂ ਕੋਲੋਂ ਨਹੀਂ ਪੈਸਾ ਲਵਾਂਗੇ ਕਿ ਕੱਲ੍ਹ ਨੂੰ ਉਹਨਾਂ ਦੇ ਅਨੁਸਾਰ ਸਾਨੂੰ ਕੰਮ ਕਰਨਾ ਪਵੇ। ਅਸੀਂ ਸੰਗਤਾਂ ਦੇ ਸਹਿਯੋਗ ਨਾਲ ਹੀ ਅੱਗੇ ਵਧਾਂਗੇ ਤੇ ਸੰਗਤਾਂ ਦੀ ਸੇਵਾ 'ਚ ਹੀ ਰਵਾਂਗੇ।
ਠੀਕ ਹੈ, ਧੰਨਵਾਦ ਜੀ।
ਜਵੰਦਾ ਸਾਹਿਬ, ਭਾਈ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਅਕਾਲੀ ਦਲ ਵਾਰਸ ਪੰਜਾਬ ਦੇ ਨੇ ਐਂਟਰੀ ਮਾਰੀ, ਵੱਡੇ ਲੈਵਲ ਤੇ ਇਕੱਠ ਕੀਤਾ, ਤਰਨਤਾਰਨ ਹਲਕੇ ਦੇ ਵਿੱਚ ਰੋਡ ਸ਼ੋਅ ਕੀਤਾ, ਸੰਗਤ ਨੇ ਪਿਆਰ ਵੀ ਦਿੱਤਾ, ਤਾਂ ਕਿਵੇਂ ਦੇ ਨਤੀਜੇ ਵੇਖਦੇ ਹੋ, ਸੁਨੇਹਾ ਕੀ ਹੈ ਹਲਕਾ ਵਾਸੀਆਂ ਨੂੰ?
ਵੇਖੋ ਜੀ, ਅਕਾਲੀ ਦਲ ਵਾਰਸ ਪੰਜਾਬ ਦੇ ਪਹਿਲਾਂ ਵੀ ਸਾਡੀ ਇਹੀ ਸਟੇਟਮੈਂਟ ਰਹੀ ਆ ਕਿ ਅਸੀਂ ਇਹੋ ਜਿਹਾ ਉਮੀਦਵਾਰ ਦੇਵਾਂਗੇ ਜਿਹੜੇ ਉਮੀਦਵਾਰ ਐਲਾਨ ਕਰਨ ਦੇ ਨਾਲ ਹੀ ਮੋਰਚਾ ਜਿਹੜਾ ਅੱਧਾ ਫਤਿਹ ਹੋ ਜਾਵੇਗਾ। ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਮੀਰੀ ਪੀਰੀ ਦੇ ਸਿਧਾਂਤ।